ਗੱਲ ਕਰੀਏ ਮਕਾਨ ਬਣਾਉਣ ਦੀ, ਗਰੀਬ ਪਰਿਵਾਰਾਂ ਦੇ ਮਕਾਨ ਬਣਾਉਣ ਦੀ, ਜਿਨ੍ਹਾਂ ਨੇ ਮਕਾਨਾਂ ਦੀ ਹਾਲਤ ਖਸਤਾ ਏ, ਨਵੇਂ ਸਿਰੇ ਤੋਂ ਕਹਿੰਦੇ ਜੇ ਢਾਹ ਕੇ ਜਿਹੜੇ ਮਕਾਨ ਨੇ, ਕਮਰੇ ਨੇ ਬਣਾਏ ਜਾਣਗੇ। ਬਹੁਤ ਵਧੀਆ ਉਪਰਾਲਾ ਇਹਨਾਂ ਵੀਰਾਂ ਨੇ ਚੜਦੀਕਲਾ ਗਰੁੱਪ ਵੱਲੋਂ ਸ਼ੁਰੂ ਕੀਤਾ। ਸਤਵਿੰਦਰ ਬਾਈ ਹੁਣੀ ਸਾਡੇ ਨਾਲ ਮੌਜੂਦ ਨੇ।
ਇੱਕ ਪਰਿਵਾਰ ਤਾਂ ਜੀ ਬੱਚੇ ਛੋਟੇ ਆ, ਬੇਟੀ ਚੌਦਾਂ ਸਾਲ ਦੀ ਹੈ ਤੇ ਬੱਚਾ ਗਿਆਰਾਂ ਸਾਲ ਦਾ ਹੈ। ਉਹਨਾਂ ਦੇ ਮਤਲਬ ਮਾਤਾ ਪਿਤਾ ਮਤਲਬ ਡੈਥ ਹੋ ਗਈ ਹੈ। ਉਹਨਾਂ ਦੇ ਫਾਦਰ ਸਾਹਿਬ ਨੂੰ ਕੈਂਸਰ ਸੀ ਤੇ ਉਹਦੇ ਵਿਯੋਗ 'ਚ ਵਿਚਾਰੀ ਮਾਤਾ ਉਹਨਾਂ ਦੀ ਬਿਮਾਰ ਹੋ ਕੇ ਉਹਨਾਂ ਦੀ ਵੀ ਡੈਥ ਹੋ ਗਈ ਤੇ ਉਹ ਕਮਾਉਣ ਯੋਗ ਨਹੀਂ ਹੈਗੇ। ਤੇ ਉਹਨਾਂ ਦੀ ਕੱਚੇ ਮਕਾਨ ਦੀ ਵੀਡੀਓ ਮੈਨੂੰ ਮੇਰੇ ਕੋਲ ਆਈ ਜਦੋਂ ਮੈਂ ਸਟੇਟਸ ਪਾਇਆ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਬਰਸਾਤ ਤੋਂ ਬਾਅਦ ਆਪਾਂ ਸ਼ੁਰੂ ਕਰ ਦਿੰਦੇ ਹਾਂ, ਤੇ ਅੱਜ ਉਹਨਾਂ ਦਾ ਕੰਮ ਅਸੀਂ ਸ਼ੁਰੂ ਕਰਵਾਤਾ ਜੀ ਉੱਥੇ। ਤੇ ਉਹਨਾਂ ਨੂੰ ਬਾਰਾਂ ਬਾਏ ਬਾਰਾਂ ਦੇ ਦੋ ਰੂਮ ਬਣਾ ਕੇ ਦੇਣੇ ਆ ਤੇ ਕਿਚਨ ਬਣਾ ਕੇ ਦੇਣੀ ਆ, ਇੱਕ ਉਹਨਾਂ ਨੂੰ ਵਾਸ਼ਰੂਮ ਬਣਾ ਕੇ ਦੇਣਾ ਜੀ। ਆ ਬਰਸਾਤ ਦੇ ਦਿਨਾਂ ਦੀ ਵੀਡੀਓ ਸੀ ਤੇ ਅੱਜ ਅਸੀਂ ਉਹਨਾਂ ਦਾ ਕੰਮ ਸ਼ੁਰੂ ਕਰਾਤਾ ਹੈ ਜੀ। ਕੰਮ ਸ਼ੁਰੂ ਕਰਾਤਾ ਤੇ ਅੱਜ ਉਹ ਬੱਚੇ ਵੀ ਆਪਣਾ ਵਿਚਾਰੇ ਖੁਸ਼ ਹੈ, ਚਲੋ ਮਹਾਰਾਜ ਚੜ੍ਹਦੀ ਕਲਾ ਕਰੂਗਾ, ਪੜ੍ਹ ਲਿਖ ਜਾਣਗੇ, ਵਧੀਆ ਨੌਕਰੀ ਕਰਨਗੇ, ਆਪਣੇ ਯੋਗ ਹੋ ਜਾਣਗੇ ਜੀ। ਜਿਹੜੇ ਕਮਾਉਣ ਯੋਗ ਨਹੀਂ ਹੈਗੇ, ਆਪਣਾ ਹੈਂਡ ਟੂ ਮਾਊਥ ਵਾਲਾ ਕੰਮ ਕਰਦੇ ਆ, ਜਿਹੜੇ ਮਤਲਬ ਦਿਹਾੜੀਦਾਰ ਬੰਦੇ ਆ, ਅਸੀਂ ਉਹਨਾਂ ਦੇ ਮਕਾਨ ਵੀ ਤਿੰਨ ਚਾਰ ਦੇ ਸਰਵੇ ਕਰ ਲਏ ਆ ਅਸੀਂ, ਤੇ ਇੱਕ ਦੋ ਹੋਰ ਵੀ ਜਿਹੜਾ ਹੋਊਗਾ, ਅਸੀਂ ਪਿੰਡ 'ਚ ਕੋਈ ਵੀ ਕੱਚਾ ਮਕਾਨ ਰਹਿਣ ਨਹੀਂ ਦੇਣਾ ਜੀ, ਅਸੀਂ ਸਾਰੀਆਂ ਘਰ ਪੱਕੇ ਬਣਾ ਕੇ ਦੇਵਾਂਗੇ। ਅਸੀਂ ਆਪ ਵੀ ਹੁਣ ਸੋਚ ਲਿਆ ਜੀ, ਪਹਿਲਾਂ ਤਾਂ ਆਪਣੇ ਪਿੰਡ 'ਚ ਪੱਕੇ ਕਰਾਉਣੇ ਆ, ਉਹ ਤੋਂ ਬਾਅਦ ਜੀ ਅਸੀਂ ਲਾਗੇ ਲਾਗੇ ਪਿੰਡ ਜਿੰਨੇ ਵੀ ਪਿੰਡ ਸਾਤੇ ਜਿਹੜਾ ਵੀ ਲੋੜਵੰਦ ਹੋਇਆ, ਅਸੀਂ ਇੱਕ ਇਹੋ ਜਿਹਾ ਸਿਸਟਮ ਬਣਾ ਦੇਣਾ, ਉਹ ਜਿੱਥੇ ਵੀ ਸਾਡੀ ਲੋੜ ਹੋਊਗੀ ਅਸੀਂ ਉੱਥੇ ਪੁੱਜੇ ਕਰੂੰਗੇ।
ਜੀ ਬਾਈ ਜੀ।
ਪਰ ਪਹਿਲਾਂ ਸਾਨੂੰ ਸਾਡੇ ਪਿੰਡ 'ਚ ਤੋਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਹਨਾਂ ਦੇ ਮਕਾਨ ਪੱਕੇ ਕਰਾ ਦਈਏ। ਮਤਲਬ ਸਾਨੂੰ ਮਤਲਬ ਮਨ ਨੂੰ ਸਕੂਨ ਮਿਲਦਾ, ਸਾਡੇ ਗਰੁੱਪ ਨੂੰ ਸਕੂਨ ਮਿਲਦਾ।
ਜੀ ਬਾਈ।
ਜਿਵੇਂ ਅਸੀਂ ਕੰਮ ਕਰਦੇ ਹਾਂ ਤਾਂ ਅਸੀਂ ਮੰਨ ਕੇ ਚੱਲੀਏ ਤੀਹ ਤੋਂ ਚਾਲੀ ਪਰਸੈਂਟ ਹਿੱਸਾ ਮੈਂ ਤਾਂ ਆਪਣੀ ਕਮਾਈ ਵਿੱਚੋਂ ਦਾਨ ਕਰਦਾ ਜੀ। ਮੈਂ ਆਪਣੀ ਤੀਹ ਤੋਂ ਚਾਲੀ ਪਰਸੈਂਟ ਹਿੱਸਾ ਦਾਨ ਪੁੰਨ ਦੇ ਲੇਖੇ ਹੀ ਲਾਉਣਾ। ਮਹਾਰਾਜ ਚੜ੍ਹਦੀ ਕਲਾ 'ਚ ਰੱਖੂਗਾ ਸਾਡੇ ਵੀਰਾਂ ਨੂੰ।
ਪਿੰਡਾਂ ਦੇ ਵਿੱਚ ਗੱਲ ਕਰੀਏ ਗਰੀਬ ਗਰੀਬੀ ਚੱਕ ਹੋ ਜੂਗੀ ਇਹਦਾ ਨਾ ਕਿਤੇ, ਜੇ ਜਿਹੜੇ ਕੱਚੇ ਮਕਾਨ ਨੇ ਉਹ ਪੱਕੇ ਹੋ ਜਾਣਗੇ।
ਸਾਡੇ
ਬਹੁਤ ਵਧੀਆ ਉਪਰਾਲਾ ਕਿਤੇ ਨਾ ਕਿਤੇ।
ਬਹੁਤ, ਹਾਂਜੀ ਹਾਂਜੀ, ਇਹ ਤਾਂ ਹੈ ਜੀ ਗੱਲ ਜੇ ਮਤਲਬ।
ਪਿੰਡਾਂ ਦੇ ਵਿੱਚ ਦੇਖੋ ਜਿਹੜਾ ਲੋੜਵੰਦ ਪਰਿਵਾਰ ਹੈ, ਤੁਸੀਂ ਜਿੰਨੇ ਯੋਗ ਤੁਸੀਂ ਇਕੱਠੇ ਕਰਕੇ ਜੋ ਵੀ ਸਿਸਟਮ ਬਣਦਾ ਉਹਨਾਂ ਦਾ ਵਿਚਾਰਿਆਂ ਦਾ ਇੱਕ ਕਮਰਾ ਬਣਾਓ, ਇੱਕ ਵਾਸ਼ਰੂਮ ਬਣਾਓ, ਇੱਕ ਰਸੋਈ ਬਣਾਓ, ਚਾਹੇ ਦੋ ਕਮਰੇ ਨਹੀਂ ਬਣਦੇ ਤਾਂ ਇੱਕ ਇੱਕ ਬਣਾਓ। ਸਾਡੀ ਲੋੜ ਪੈਂਦੀ ਹੈ ਤਾਂ ਅਸੀਂ ਵੀ ਤੁਹਾਡੇ ਨਾਲ ਕੰਧ ਬਣ ਕੇ ਖੜਾਂਗੇ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਤੇ ਅੱਜ ਪਹੁੰਚੇ ਹਾਂ ਪਿੰਡ ਪਿੰਡ ਭੜੌਂਜੀਆਂ ਦੇ ਵਿੱਚ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਜੀ। ਇੱਥੋਂ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਪਿੰਡ ਭੜੌਂਜੀਆਂ ਦੇ ਵਿੱਚ, ਜਿੱਥੇ ਕਿ ਚੜਦੀਕਲਾ ਗਰੁੱਪ ਵਾਲੇ ਜਿਹੜੇ ਮੁੰਡੇ ਨੇ, ਨੌਜਵਾਨ ਨੇ, ਪੂਰਾ ਇੱਕ ਗਰੁੱਪ ਗਰੁੱਪ ਬਣਿਆ ਹੋਇਆ, ਜਿਨ੍ਹਾਂ ਨੇ ਪਿੰਡ ਦੇ ਵਿੱਚ ਸ਼ੁਰੂਆਤ ਕੀਤੀ ਹੈ। ਜੇ ਗੱਲ ਕਰੀਏ ਮਕਾਨ ਬਣਾਉਣ ਦੀ, ਗਰੀਬ ਪਰਿਵਾਰਾਂ ਦੇ ਮਕਾਨ ਬਣਾਉਣ ਦੀ, ਜਿਨ੍ਹਾਂ ਨੇ ਮਕਾਨਾਂ ਦੀ ਹਾਲਤ ਖਸਤਾ ਏ, ਨਵੇਂ ਸਿਰੇ ਤੋਂ ਕਹਿੰਦੇ ਜੇ ਢਾਹ ਕੇ ਜਿਹੜੇ ਮਕਾਨ ਨੇ, ਕਮਰੇ ਨੇ ਬਣਾਏ ਜਾਣਗੇ। ਬਹੁਤ ਵਧੀਆ ਉਪਰਾਲਾ ਇਹਨਾਂ ਵੀਰਾਂ ਨੇ ਚੜਦੀਕਲਾ ਗਰੁੱਪ ਵੱਲੋਂ ਸ਼ੁਰੂ ਕੀਤਾ। ਸਤਵਿੰਦਰ ਬਾਈ ਹੁਣੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਖੰਨਾ ਟਾਈਮ ਟੀਵੀ ਵਾਲਿਆਂ ਦਾ।
ਫਿਰ ਕਿਵੇਂ ਦੇਖਦੇ ਹੋ ਇਹ ਉਪਰਾਲਾ ਮਨ ਦੇ ਵਿੱਚ ਕਿੱਦਾਂ ਆਇਆ ਵੀ ਆਪਣੇ ਪਿੰਡ ਤੋਂ ਸ਼ੁਰੂਆਤ ਕਰਨੀ ਚਾਹੀ- ਚਾਹੀਦੀ ਹੈ?
ਬਿਲਕੁਲ ਜੀ, ਪਹਿਲਾਂ ਤਾਂ ਜਿੱਥੇ ਅਸੀਂ ਜੰਮੇ ਪਲੇ, ਪਹਿਲਾਂ ਸ਼ੁਰੂਆਤ ਉੱਥੋਂ ਹੀ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਜਦੋਂ ਇਹ ਬਰਸਾਤਾਂ ਨਾ ਜਿਹੜੀਆਂ, ਇਹ ਬਹੁਤ ਕੁਛ ਚੰਗਾ ਵੀ ਲੈ ਕੇ ਆਉਂਦੀਆਂ ਜੀ, ਇਹ ਮਾੜਾ ਵੀ ਲੈ ਕੇ ਆਉਂਦੀਆਂ। ਬਰਸਾਤਾਂ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਹੜ੍ਹ ਪੀੜਤਾਂ ਦਾ, ਜ਼ਿਆਦਾ ਬਰਸਾਤਾਂ ਹੋ ਜਾਣ ਤਾਂ ਹੜ੍ਹਾ ਦਿੰਦੇ ਆ, ਜੇ ਨਾ ਬਰਸਾਤਾਂ ਹੋ ਤਾਂ ਸੋਕਾ। ਇਹ ਤਾਂ ਮਹਾਰਾਜ ਦੀਆਂ, ਮਹਾਰਾਜ ਹੀ ਜਾਣਦਾ। ਤਾਂ ਇਹਨਾਂ ਦੇ ਦਿਨਾਂ ਦੇ ਵਿੱਚ ਬਹੁਤ ਬਰਸਾਤਾਂ ਹੋਈਆਂ ਇਸ ਵਾਰ। ਤਾਂ ਇਸ ਵਾਰ ਨੂੰ ਅਸੀਂ ਦੇਖਦੇ ਹੋਏ ਨਾ ਪਿੰਡ 'ਚ ਅਸੀਂ ਸੋਚਿਆ ਵੀ ਆਪਣੇ ਪਿੰਡ 'ਚ ਅਸੀਂ ਬਰਸਾਤਾਂ ਦੀ ਵੇਟ ਕਰਦੇ ਸੀ ਵੀ ਜਦੋਂ ਰੁਕੂਗੀਆਂ ਉਹ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰਨੇ ਆ। ਸਾਡੇ ਦਿਲ 'ਚ ਇਹ ਸੋਚ ਸੀ ਵੀ ਮੈਂ ਸਟੇਟਸ ਵੀ ਆਪਣੇ ਪੇਜ ਤੋਂ ਵੀ ਪਾਉਂਦਾ ਰਹਿੰਦਾ ਸੀ ਲਿਖ ਕੇ ਵੀ ਪਹਿਲਾਂ ਆਪਣੇ ਆਲ ਦੁਆਲੇ ਦੇਖੋ। ਸਾਰੇ ਜਣਿਆਂ ਨੂੰ ਵੀ ਮੈਂ ਕਹਿੰਦਾ ਵੀ ਜਿਹੜੇ ਹੋਰ ਪਿੰਡਾਂ ਦੇ ਸਰਪੰਚ ਹੈ ਜਾਂ ਲੋਕ ਸਮਾਜ ਸੇਵੀ ਹੈ, ਵੀ ਇੱਥੋਂ ਆਪਾਂ ਪਹਿਲਾਂ ਆਪਣੇ ਪਿੰਡ ਤੋਂ ਸ਼ੁਰੂਆਤ ਕਰੀਏ, ਵੀ ਜਿਹੜੇ ਵਿਚਾਰੇ ਇਹਨਾਂ ਮੀਂਹਾਂ ਦੇ ਵਿੱਚ ਪਤਾ ਨਹੀਂ ਕਿਵੇਂ ਕੋਈ ਗੁਜ਼ਾਰਾ ਕਰਦਾ ਹੋਊਗਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਉਪਰਾਲਾ ਕਰਿਆ ਜੀ।
ਕਿਵੇਂ ਦੇ ਹਾਲਾਤ ਸੀਗੇ ਜੇ ਗੱਲ ਕਰੀਏ, ਜਿਹੜੀ ਤੁਸੀਂ ਵੀਡੀਓ ਪਾਈ ਹੈ ਵੀ ਮਕਾਨ ਉਸ ਪਰਿਵਾਰ ਕੋਲ ਜਾਂਦੇ ਹੋ ਵੀ ਦੋ ਕਮਰੇ ਬਣਾਏ ਜਾਣੇ ਆ, ਸ਼ੁਰੂਆਤ ਦੇ ਵਿੱਚ ਸ਼ੁਰੂਆਤ ਹੋਣੀ ਜਿਹੜੀ?
ਪਹਿਲਾਂ ਤਾਂ ਜੀ ਇੱਕ ਪਰਿਵਾਰ ਜਿਹੜਾ ਕਿ ਮੈਂ ਕੱਲ੍ਹ ਵੀ ਦੱਸਿਆ, ਇੱਕ ਪਰਿਵਾਰ ਤਾਂ ਜੀ ਬੱਚੇ ਛੋਟੇ ਆ, ਬੇਟੀ ਚੌਦਾਂ ਸਾਲ ਦੀ ਹੈ ਤੇ ਬੱਚਾ ਗਿਆਰਾਂ ਸਾਲ ਦਾ ਹੈ। ਉਹਨਾਂ ਦੇ ਮਤਲਬ ਮਾਤਾ ਪਿਤਾ ਮਤਲਬ ਡੈਥ ਹੋ ਗਈ ਹੈ, ਉਹਨਾਂ ਦੇ ਫਾਦਰ ਸਾਹਿਬ ਨੂੰ ਕੈਂਸਰ ਸੀ ਤੇ ਉਹਦੇ ਵਿਯੋਗ 'ਚ ਵਿਚਾਰੀ ਮਾਤਾ ਉਹਨਾਂ ਦੀ ਬਿਮਾਰ ਹੋ ਕੇ ਉਹਨਾਂ ਦੀ ਵੀ ਡੈਥ ਹੋ ਗਈ ਤੇ ਉਹ ਕਮਾਉਣ ਯੋਗ ਨਹੀਂ ਹੈਗੇ। ਤੇ ਉਹਨਾਂ ਦੀ ਕੱਚੇ ਮਕਾਨ ਦੀ ਵੀਡੀਓ ਮੈਨੂੰ ਮੇਰੇ ਕੋਲ ਆਈ ਜਦੋਂ ਮੈਂ ਸਟੇਟਸ ਪਾਇਆ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਬਰਸਾਤ ਤੋਂ ਬਾਅਦ ਆਪਾਂ ਸ਼ੁਰੂ ਕਰ ਦਿੰਦੇ ਹਾਂ, ਤੇ ਅੱਜ ਉਹਨਾਂ ਦਾ ਕੰਮ ਅਸੀਂ ਸ਼ੁਰੂ ਕਰਵਾਤਾ ਜੀ ਉੱਥੇ। ਤੇ ਉਹਨਾਂ ਨੂੰ ਬਾਰਾਂ ਬਾਏ ਬਾਰਾਂ ਦੇ ਦੋ ਰੂਮ ਬਣਾ ਕੇ ਦੇਣੇ ਆ ਤੇ ਕਿਚਨ ਬਣਾ ਕੇ ਦੇਣੀ ਆ, ਇੱਕ ਉਹਨਾਂ ਨੂੰ ਵਾਸ਼ਰੂਮ ਬਣਾ ਕੇ ਦੇਣਾ ਜੀ। ਤੇ ਇਹ ਸੈੱਟ ਆਪਾਂ ਇੱਕ ਉੱਥੇ ਤਿਆਰ ਕਰਤਾ ਜੀ ਇੱਕ ਤਾਂ। ਤੇ ਦੂਜਾ ਅਸੀਂ ਹੋਰ ਸਾਡੇ ਪਿੰਡ 'ਚ ਮਤਲਬ ਅਸੀਂ ਸਰਵੇ ਕਰਿਆ ਵੀ ਪੰਜ ਤੋਂ ਸੱਤ ਮਕਾਨ ਨੇ ਜਿਹੜੇ ਵੀ ਮਤਲਬ ਜਿਹੜੇ ਕਮਾਉਣ ਯੋਗ ਨਹੀਂ ਹੈਗੇ, ਜਿਹੜੇ ਮਤਲਬ ਅੱਜ ਤੇ ਵੀਹ ਸਾਲਾਂ ਤੱਕ ਵੀ ਉਹ ਬਣਾ ਨਹੀਂ ਸਕਦੇ ਵਿਚਾਰੇ, ਆਪਣੀ ਦਿਹਾੜੀ ਕਰਕੇ ਖਾਂਦੇ ਆ ਜਿਹੜੇ, ਉਹ ਵੀਹ ਸਾਲਾਂ ਤੱਕ ਵੀ ਇਹੋ ਜਿਹੇ ਮਕਾਨ ਮਤਲਬ ਪੱਕੇ ਮਕਾਨ ਬਣਾ ਨਹੀਂ ਸਕਦੇ। ਤਾਂ ਅਸੀਂ ਉਹਨਾਂ ਬੰਦੇ ਨੇ ਜਿਹੜੇ ਕਮਾਉਣ ਯੋਗ ਨਹੀਂ ਹੈਗੇ, ਆਪਣਾ ਹੈਂਡ ਟੂ ਮਾਊਥ ਵਾਲਾ ਕੰਮ ਕਰਦੇ ਆ, ਜਿਹੜੇ ਮਤਲਬ ਦਿਹਾੜੀਦਾਰ ਬੰਦੇ ਆ, ਅਸੀਂ ਉਹਨਾਂ ਦੇ ਮਕਾਨ ਵੀ ਤਿੰਨ ਚਾਰ ਦੇ ਸਰਵੇ ਕਰ ਲਏ ਆ ਅਸੀਂ। ਤੇ ਇੱਕ ਦੋ ਹੋਰ ਵੀ ਜਿਹੜਾ ਹੋਊਗਾ, ਅਸੀਂ ਪਿੰਡ 'ਚ ਕੋਈ ਵੀ ਕੱਚਾ ਮਕਾਨ ਰਹਿਣ ਨਹੀਂ ਦੇਣਾ ਜੀ, ਅਸੀਂ ਸਾਰੀਆਂ ਘਰ ਪੱਕੇ ਬਣਾ ਕੇ ਦੇਵਾਂਗੇ ਜੀ।
ਤੇ ਬਾਈ ਗੱਲ ਕਰੀਏ ਇਹ ਪਿੰਡ ਭੜੌਂਜੀ ਦੀ ਸ਼ੁਰੂਆਤ ਕੀਤੀ ਹੈ, ਕਹਿ ਰਹੇ ਹੋ ਵੀ ਮਕਾਨ ਬਣਾ ਕੇ ਦੇਣੇ ਆ। ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਚੌਦਾਂ ਸਾਲ ਦੀ ਲੜਕੀ ਇੱਕ ਧੀ ਆ ਨਾ ਪਰਿਵਾਰ ਦੇ ਵਿੱਚ, ਆਮਦਨ ਦਾ ਸਾਧਨ ਕੀ ਹੁੰਦਾ, ਖਰਚਾ ਪਾਣੀ ਕਿਵੇਂ ਚੱਲਦਾ ਘਰ ਦੇ ਵਿੱਚ ਉਹਨਾਂ ਦਾ?
ਉਹਨਾਂ ਦਾ ਜੀ ਆਮਦਨ ਦਾ ਸਾਧਨ ਸਾਧਨ ਪਤਾ ਕੀ ਹੈ, ਉਹਨਾਂ ਦੇ ਮਤਲਬ ਚਾਚਾ ਜੀ ਹੈ, ਉਹ ਉਹ ਵਿਚਾਰੇ ਉਹ ਵੀ ਵਿਚਾਰੇ ਗਰੀਬ ਹੈ ਜੀ, ਚਾਚਾ ਜੀ ਵੀ ਮਤਲਬ ਆਪਣਾ ਕੰਮ ਕਰਕੇ ਖਾਣੇ ਵਾਲੇ ਬੰਦੇ ਆ ਹਨਾ, ਉਹ ਵਿਚਾਰੇ ਉਹਨਾਂ ਦਾ ਹਲੇ ਪਾਲਣ ਪੋਸ਼ਣ ਕਰ ਰਹੇ ਆ ਜਿੱਥੋਂ ਤੱਕ ਹੁੰਦਾ। ਬਾਕੀ ਅਸੀਂ ਉਹਨਾਂ ਨੂੰ ਪਰਿਵਾਰ ਨਾਲ ਅੱਗੇ ਵੀ ਖੜਾਂਗੇ, ਜੋ ਵੀ ਰਾਸ਼ਨ ਪਾਣੀ ਜੋ ਵੀ ਪੜ੍ਹਨਾ ਲਿਖਣਾ ਚਾਹਣਗੇ ਬੱਚੇ, ਅਸੀਂ ਆਪਣੇ ਤੌਰ ਤੇ ਉਹਨਾਂ ਦੀ ਫੁੱਲ ਮਦਦ ਕਰਾਂਗੇ ਜੀ, ਜਿੰਨਾ ਵੀ ਜੋ ਵੀ ਕਰਾਂ।
ਕਿਉਂਕਿ ਭਾਈ ਜੀ ਗੱਲ ਕਰੀਏ ਬਹੁਤ ਚੰਗਾ ਉਪਰਾਲਾ ਹੈ ਸਮਾਜ ਸੇਵਾ ਤੋਂ ਵਿੱਚ ਗੱਲ ਕਰੀਏ, ਇੱਕ ਉੱਪਰ ਉੱਠ ਕੇ ਬਹੁਤ ਵਧੀਆ ਉਪਰਾਲਾ ਜੋ ਤੁਸੀਂ ਸੋਚਿਆ ਆਪਣੇ ਗਰੁੱਪ ਵੱਲੋਂ ਹੀ ਭਾਈ ਮਨ ਦੇ ਵਿੱਚ ਸਾਰਿਆਂ ਨੇ ਸਲਾਹ ਕੀਤੀ ਸੀ ਵੀ ਇੱਦਾਂ ਦਾ ਉਪਰਾਲਾ ਸ਼ੁਰੂ ਕਰਨਾ ਪਿੰਡ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਸਾਡੇ ਸਰਪੰਚ ਸਾਹਿਬ ਬੈਠੇ ਆ ਤੇਜਵੀਰ ਸਿੰਘ ਤੇਜੀ, ਸਰਪੰਚ ਸਾਹਿਬ ਨਾਲ ਅਸੀਂ ਗੱਲ ਕਰੀ ਤੇ ਸਾਡੀ ਟੀਮ ਹੈ ਚੜਦੀਕਲਾ ਗਰੁੱਪ, ਅਸੀਂ ਇਕੱਠੇ ਕੰਮ ਕਰਦੇ ਹਾਂ ਜੀ ਆਪਣੇ ਇਲਾਕੇ 'ਚ ਨਿਊ ਚੰਡੀਗੜ੍ਹ ਦੇ ਵਿੱਚ। ਤੇ ਅਸੀਂ ਇਦਾਂ ਦੇ ਕੰਮ ਅਸੀਂ ਪਹਿਲਾਂ ਵੀ ਕਰਦੇ ਰਹਿੰਦੇ। ਸਾਡਾ ਦਸ਼ਮੇਸ਼ ਲੰਗਰ ਕਮੇਟੀ, ਜਿਵੇਂ ਹੇਮਕੁੰਟ ਸਾਹਿਬ ਅਸੀਂ ਵੀਹ ਦਿਨ ਉੱਥੇ ਰਹਿੰਦੇ, ਉੱਥੇ ਲੰਗਰ ਲਾਉਂਦੇ ਹਾਂ। ਤੇ ਅਸੀਂ ਹੋਰ ਵੀ ਜੋ ਕਿ ਗਰੀਬ ਲੜਕੀਆਂ ਦੇ ਆ, ਪਿਛਲੇ ਦਿਨੀ ਕੁਰਾਲੀ ਵਿਖੇ ਦੀਪੂ ਜੀ ਆਪਣੇ ਮੋਹਰੀ ਹੋ ਕੇ ਉਹਨਾਂ ਨੇ ਇਕਵੰਜਾ ਕੁੜੀਆਂ ਦੇ ਵਿਆਹ ਕਰਵਾਏ, ਅਸੀਂ ਉੱਥੇ ਵੀ ਵੱਡਾ ਯੋਗਦਾਨ ਪਾ ਕੇ ਆਏ ਹਾਂ।
ਜੀ।
ਤੇ ਮਤਲਬ ਸਾਨੂੰ ਮਤਲਬ ਮਨ ਨੂੰ ਸਕੂਨ ਮਿਲਦਾ, ਸਾਡੇ ਗਰੁੱਪ ਨੂੰ ਸਕੂਨ ਮਿਲਦਾ। ਜਿਵੇਂ ਅਸੀਂ ਕੰਮ ਕਰਦੇ ਹਾਂ ਤਾਂ ਅਸੀਂ ਮੰਨ ਕੇ ਚੱਲੀਏ ਤੀਹ ਤੋਂ ਚਾਲੀ ਪਰਸੈਂਟ ਹਿੱਸਾ ਮੈਂ ਤਾਂ ਆਪਣੀ ਕਮਾਈ ਵਿੱਚੋਂ ਦਾਨ ਕਰਦਾ ਜੀ।
ਹੂੰ।
ਮੈਂ ਆਪਣੀ ਤੀਹ ਤੋਂ ਚਾਲੀ ਪਰਸੈਂਟ ਹਿੱਸਾ ਦਾਨ ਪੁੰਨ ਦੇ ਲੇਖੇ ਹੀ ਲਾਉਣਾ। ਮਹਾਰਾਜ ਚੜ੍ਹਦੀ ਕਲਾ 'ਚ ਰੱਖੂਗਾ ਸਾਡੇ ਵੀਰਾਂ ਨੂੰ। ਸਾਡੇ ਵੀਰ ਮੇਰੇ ਵੀਰ ਮੇਰੇ ਨਾਲ ਕੰਧ ਬਣ ਕੇ ਖੜ੍ਹੇ ਆ। ਇਹ ਸਾਰੀ ਟੀਮ ਹੀ ਮੇਰੇ ਨਾਲ ਵੱਡਾ ਯੋਗਦਾਨ ਪਾਉਂਦੇ ਆ ਤਾਂ ਕਿ ਜੋ ਅਸੀਂ ਇੱਦਾਂ ਦੇ ਕੰਮ ਕਰਦੇ ਰਹਿੰਦੇ ਹਾਂ।
ਮਤਲਬ ਭਰਾਵਾਂ ਦਾ ਪੂਰਾ ਸਹਿਯੋਗ ਮਿਲਦਾ ਜਿਹੜੇ ਆਪਣੇ ਨਾਲ ਖੜਦੇ ਨੇ।
ਬਿਲਕੁਲ ਜੀ ਬਿਲਕੁਲ। ਮੇਰੇ ਵੀਰ ਅੰਮ੍ਰਿਤਪਾਲ ਸਿੰਘ ਲਾਡੀ ਹੈ ਜੀ, ਸੁਖਵਿੰਦਰ ਸਿੰਘ ਤੋਗਾ ਜੀ, ਮਲਕੀਤ ਧਨਾਸ ਤੋਂ ਹੈ, ਕਾਲਾ ਵੀਰ ਹੈ, ਜਗਤਾਰ ਸਿੰਘ ਹੈ ਸਲਾਮਤਪੁਰ ਤੋਂ, ਪਰਮਿੰਦਰ ਸਿੰਘ ਸਲਾਮਤਪੁਰ ਤੋਂ, ਖੁਸ਼ਪ੍ਰੀਤ ਹੈ ਰਸੂਲਪੁਰ ਤੋਂ, ਹਨੀ ਨੰਦਾ ਜੀ ਹੈ ਜੀ ਸਾਡੇ ਰੋਪੜ ਤੋਂ, ਤੇ ਇੱਦਾਂ ਹੀ ਸਾਡੇ ਹੋਰ ਵੀ ਬੱਬਲ ਹੈ ਜੀ ਮੁੰਡਾ ਫਿਰੋਜ਼ਪੁਰ ਤੋਂ।
ਜੀ।
ਇਹ ਸਾਡੇ ਸਾਰੇ ਮਤਲਬ ਸਾਡੇ ਨਾਲ ਵਿਚਰਦੇ ਆ, ਅਸੀਂ ਇਕੱਠੇ ਕੰਮ ਕਰਦੇ ਹਾਂ। ਤਾਂ ਇਹਨਾਂ ਦੀ ਵੀ ਆਹੀ ਸੋਚ ਹੈ। ਹੁਣ ਜਿਵੇਂ ਦੀ ਆਪਾਂ ਸੁਸਾਇਟੀ 'ਚ ਰਹਿੰਦੇ ਹਾਂ ਜੀ, ਉਵੇਂ ਦੇ ਹੀ ਬੰਦੇ ਹੁਣ ਸਾਡੇ ਨਾਲ ਨਵੇਂ ਜੁੜਦੇ ਆ ਜਿਹੜੇ, ਉਹ ਵੀ ਸਾਡੇ ਨਾਲ ਜੁੜੀ ਜਾ ਰਹੇ ਆ ਵੀ ਤੁਸੀਂ ਚੰਗਾ ਕੰਮ ਕਰ ਰਹੇ ਹੋ। ਹੁਣ ਕੱਲ੍ਹ ਰੋਜ਼ ਤੋਂ ਵੀਡੀਓ ਪਈ ਹੈ ਜੀ, ਮੈਨੂੰ ਇੰਨੇ ਫੋਨ ਮੈਸੇਜ ਆ ਰਹੇ ਵੀ ਬਾਈ ਤੁਸੀਂ ਆਪਣੇ ਪਿੰਡ 'ਚ ਪੱਕੇ ਕਰਾ ਕੇ, ਉਹ ਤੋਂ ਬਾਅਦ ਮੈਂ ਅਸੀਂ ਆਪ ਵੀ ਹੁਣ ਸੋਚ ਲਿਆ ਜੀ, ਪਹਿਲਾਂ ਤਾਂ ਆਪਣੇ ਪਿੰਡ 'ਚ ਪੱਕੇ ਕਰਾਉਣੇ ਆ, ਉਹ ਤੋਂ ਬਾਅਦ ਜੀ ਅਸੀਂ ਲਾਗੇ ਲਾਗੇ ਪਿੰਡ ਜਿੰਨੇ ਵੀ ਪਿੰਡ ਸਾਤੇ ਜਿਹੜਾ ਵੀ ਲੋੜਵੰਦ ਹੋਇਆ, ਅਸੀਂ ਇੱਕ ਇਹੋ ਜਿਹਾ ਸਿਸਟਮ ਬਣਾ ਦੇਣਾ, ਉਹ ਜਿੱਥੇ ਵੀ ਸਾਡੀ ਲੋੜ ਹੋਊਗੀ ਅਸੀਂ ਉੱਥੇ ਪੁੱਜੇ ਕਰੂੰਗੇ।
ਜੀ।
ਪਰ ਪਹਿਲਾਂ ਸਾਨੂੰ ਸਾਡੇ ਪਿੰਡ 'ਚ ਤੋਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਹਨਾਂ ਦੇ ਮਕਾਨ ਪੱਕੇ ਕਰਾ ਦਈਏ।
ਤੇ ਬਾਈ ਜੇ ਗੱਲ ਕਰੀਏ ਹੈ ਤਾਂ ਭਰਾਵਾਂ ਦੇ ਸਹਿਯੋਗ ਨਾਲ ਇਹ ਸਾਰਾ ਉਪਰਾਲਾ ਲੱਗਦਾ। ਜਦੋਂ ਮ- ਉਸ ਪਰਿਵਾਰ ਕੋਲ ਗਏ ਹੋਵੋਗੇ ਨਾ, ਹਾਲਾਤ ਦੇਖਣ, ਮਨ ਭਾਵੁਕ ਵੀ ਹੋਇਆ ਹੋਣਾ ਇੱਕ ਵਾਰੀ ਦੇਖ ਕੇ ਵੀ ਕਿਹੋ ਜਿਹੇ ਹਾਲਾਤ ਨੇ, ਕਿਵੇਂ ਜ਼ਿੰਦਗੀ ਕੱਟ ਰਹੇ ਹੋਣੇ ਵਿਚਾਰੇ ਛੋਟੇ ਬੱਚੇ ਉਹ।
ਬਿਲਕੁਲ ਬਿਲਕੁਲ ਜੀ, ਬਹੁਤ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਚਾਹੁੰਦਾ ਉਹਨਾਂ ਦੇ। ਜਦੋਂ ਮੈਨੂੰ ਵੀਡੀਓ ਆਈ ਨਾ, ਮੇਰਾ ਮਨ ਬਹੁਤ ਭਾਵੁਕ ਹੋਇਆ। ਮੈਂ ਕਿਹਾ ਵੀ ਅੱਜ ਕੱਲ੍ਹ ਤਾਂ ਮਾਂ ਬਾਪ, ਜਿਹੜੇ ਮਾਂ ਬਾਪ ਹੈ ਉਹ ਨਾਲ ਰਹਿ ਕੇ ਹੈ ਨਾ ਅੱਜ ਕੱਲ੍ਹ ਬਹੁਤ ਔਖਾ ਗੁਜ਼ਾਰਾ ਹੋ ਰਿਹਾ।
ਹਾਂਜੀ।
ਇਹਨਾਂ ਬੱਚਿਆਂ ਦੇ ਸਿਰ 'ਤੇ ਤਾਂ ਕੋਈ ਮਾਂ ਬਾਪ ਨਹੀਂ ਹੈਗਾ।
ਹੂੰ।
ਆਹ ਦੇਖੋ, ਆਹ ਬਰਸਾਤ ਪੈ ਰਹੀ ਸੀ ਉਦੋਂ ਦੀ ਵੀਡੀਓ ਆਹ ਮੇਰੇ ਕੋਲ ਵੀਡੀਓ ਆਈ ਸੀ।
ਹੂੰ।
ਆਹ ਦੇਖੋ, ਉਹਨਾਂ ਦੇ ਬੱਚਿਆਂ ਦੇ ਵਿਚਾਰਿਆਂ ਦੇ ਨਾ ਚੋ ਰਹੇ ਆ, ਸਾਰਾ ਸਮਾਨ ਥੱਲੇ ਖਰਾਬ ਹੋ ਗਿਆ ਜਿਨ੍ਹਾਂ ਦੇ ਮਕਾਨ ਸ਼ੁਰੂ ਕਰਾਇਆ।
ਹਾਂਜੀ।
ਆਹ ਬਰਸਾਤ ਦੇ ਦਿਨਾਂ ਦੀ ਵੀਡੀਓ ਸੀ ਤੇ ਅੱਜ ਅਸੀਂ ਉਹਨਾਂ ਦਾ ਕੰਮ ਸ਼ੁਰੂ ਕਰਾਤਾ ਹੈ ਜੀ।
ਹੂੰ। ਹੂੰ।
ਕੰਮ ਸ਼ੁਰੂ ਕਰਾਤਾ ਤੇ ਅੱਜ ਉਹ ਬੱਚੇ ਵੀ ਆਪਣਾ ਵਿਚਾਰੇ ਖੁਸ਼ ਹੈ।
ਹੂੰ।
ਚਲੋ ਮਹਾਰਾਜ ਚੜ੍ਹਦੀ ਕਲਾ ਕਰੂਗਾ, ਪੜ੍ਹ ਲਿਖ ਜਾਣਗੇ, ਵਧੀਆ ਨੌਕਰੀ ਕਰਨਗੇ, ਆਪਣੇ ਯੋਗ ਹੋ ਜਾਊਗੇ ਜੀ।
ਹੂੰ। ਹੂੰ। ਤੇ ਬਾਈ ਇਦਾਂ ਹੀ ਕਰਦੇ ਰਹੋਗੇ? ਹੋਰ ਵੀ ਤੁਸੀਂ ਦੱਸਿਆ ਵੀ ਜਿੱਦਾਂ ਲੋਕ ਸੰਪਰਕ ਕਰ ਰਹੇ ਨੇ, ਤੇ ਹੋਰ ਵੀ ਪਿੰਡਾਂ ਦੇ ਵਿੱਚ ਜਾਓਗੇ ਆਪਣੇ ਪਿੰਡ ਤੋਂ ਬਾਅਦ?
ਬਿਲਕੁਲ ਜੀ ਬਿਲਕੁਲ। ਮੈਨੂੰ ਬਾਹਰ ਦੇ ਪਿੰਡਾਂ ਦੀਆਂ ਵੀ ਆਪਣਾ ਇੱਥੋਂ ਆਈ ਹੈ, ਮਲਕਪੁਰ ਟੱਪਰੀਆਂ ਤੋਂ ਇੱਕ ਵੀਡੀਓ ਆਈ ਹੈ। ਉਹ ਵਿਚਾਰੇ ਬਹੁਤ ਗਰੀਬ ਨੇ, ਉਹਨਾਂ ਦੇ ਫਾਦਰ ਸਾਹਿਬ ਨਹੀਂ ਹੈਗੇ, ਇੱਕ ਛੋਟੀ ਭੈਣ ਹੈ, ਬੇਟਾ ਛੋਟਾ ਹੈ ਉਹਨਾਂ ਦੇ। ਉਹਨਾਂ ਦਾ ਵੀ ਮਤਲਬ ਅਸੀਂ ਦੇਖਣਾ ਜੀ, ਉਹਨਾਂ ਦੇ ਉੱਥੇ ਜਾ ਕੇ ਵੀ ਉਹਨਾਂ ਦੀ ਵੀ ਅਸੀਂ ਮਦਦ ਕਰਨੀ ਹੈ। ਪਰ ਪਹਿਲਾਂ ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਵੀ ਪਹਿਲਾਂ ਆਪਾਂ ਆਪਣੇ ਪਿੰਡ ਤੋਂ ਕਰੀਏ ਤਾਂ ਕਿ ਜੋ ਅਸੀਂ ਬਾਹਰ ਜਾ ਕੇ ਪਿੰਡ 'ਚ ਦੱਸਣ ਯੋਗ ਹੋਏ ਵੀ ਸਾਡੇ ਪਿੰਡ 'ਚ ਕੋਈ ਕੱਚਾ ਮਕਾਨ ਨਹੀਂ ਹੈਗਾ। ਅਸੀਂ ਆਹੀ ਚੀਜ਼ ਲੈ ਕੇ ਜਾਣੀ ਹੈ, ਬਾਕੀ ਮਹਾਰਾਜ ਆਪੇ ਕਰਾਊਗਾ ਜੀ ਸਾਰਾ ਕੁਛ।
ਬਾਈ।
ਚੜਦੀਕਲਾ ਗਰੁੱਪ ਦਾ ਨਾਮ ਕਿਸ ਤਰ੍ਹਾਂ ਰੱਖਿਆ? ਕਿਉਂਕਿ ਇੱਕ ਚੜਦੀਕਲਾ ਦਾ ਹੀ ਸੁਨੇਹਾ ਦਿੰਦਾ, ਗਰੁੱਪ ਦਾ ਨਾਮ ਕਿਵੇਂ ਮਨ ਦੇ ਵਿੱਚ ਆਇਆ, ਕਦੋਂ ਤੋਂ ਮਤਲਬ ਕਿ ਜੇ ਗੱਲ ਕਰੀਏ ਗਰੁੱਪ ਬਣਿਆ ਹੋਇਆ ਆਪਣਾ ਇਸ ਇਲਾਕੇ ਦੇ ਵਿੱਚ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਨਾ ਟਰਾਂਸਪੋਰਟ ਦਾ ਕੰਮ ਸੀ।
ਜੀ।
ਟਰਾਂਸਪੋਰਟ ਦਾ ਕੰਮ ਅਸੀਂ ਪਹਿਲਾਂ ਗੱਡੀਆਂ ਮਤਲਬ ਮਾਈਨਿੰਗ ਦਾ ਕੰਮ ਕਰਦੇ ਸੀ, ਕ੍ਰੈਸ਼ਰ ਵਗੈਰਾ ਹੈ ਨਾ।
ਹੂੰ
ਅਤੇ ਉੱਥੇ ਜੀ ਸਾਡੇ ਮਤਲਬ ਅਸੀਂ ਇਕੱਠੇ ਜਣੇ, ਅੰਮ੍ਰਿਤਪਾਲ ਸਿੰਘ ਲਾਡੀ ਆਪਣਾ ਵੀਰ ਹੈ ਅਤੇ ਜਗਤਾਰ ਸਿੰਘ ਕਾਲਾ, ਅਤੇ ਅਸੀਂ ਇਕੱਠੇ ਕੰਮ ਕਰਦੇ ਸੀ।
ਹੂੰ
ਅਤੇ ਇਕੱਠਿਆਂ ਨੇ ਜੀ ਸੋਚ ਲਿਆ ਵੀ ਆਪਾਂ ਆਪਣੀ ਟਰਾਂਸਪੋਰਟ ਦਾ ਨਾਮ ਕੀ ਰੱਖੀਏ, ਆਪਾਂ ਹੈ ਨਾ ਕ੍ਰੈਸ਼ਰ ਦਾ ਨਾਮ ਕੀ ਰੱਖੀਏ।
ਹੂੰ
ਫਿਰ ਅਸੀਂ ਜੀ ਉੱਥੇ ਸੋਚ ਕੇ ਮਤਲਬ ਨਾਮ ਰੱਖਤਾ ਜੀ ਚੜਦੀਕਲਾ।
ਹੂੰ
ਅਤੇ ਚੜਦੀਕਲਾ ਪਹਿਲਾਂ ਸਾਡਾ ਗੱਡੀਆਂ ਕ੍ਰੈਸ਼ਰਾਂ ਦੇ ਨਾਮ 'ਤੇ ਚੱਲਦਾ ਆ ਰਿਹਾ ਤਾ ਜੀ। ਫਿਰ ਅਸੀਂ ਪ੍ਰੋਪਰਟੀ ਦੇ ਕੰਮ 'ਚ ਵੜ ਗਏ ਅਤੇ ਪ੍ਰੋਪਰਟੀ 'ਚ ਅਸੀਂ ਵੜੇ ਅਤੇ ਇੱਥੇ ਵੀ ਅਸੀਂ ਕਿਹਾ ਵੀ ਨਾਮ ਨਹੀਂ ਚੇਂਜ ਕਰਨਾ, ਵੀ ਸਾਡਾ ਇਹੀ ਨਾਮ ਚੜਦੀਕਲਾ ਦੇ ਗਰੁੱਪ ਦੇ ਨਾਮ ਨਾਲ ਹੀ ਜਾਣਿਆ ਜਾਊਗਾ ਜੀ।
ਹੂੰ ਹੂੰ ਸੋ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਉਪਰਾਲਾ ਜੋ ਕਿ ਵੀਰ ਹੋਣਾਂ ਨੇ ਦੱਸਿਆ ਵੀ ਚਲੋ ਉੱਥੇ ਹੁਣ ਮਕਾਨ ਕੰਮ ਸ਼ੁਰੂ ਹੋ ਚੁੱਕਿਆ ਪਿੰਡ ਦੇ ਵਿੱਚ, ਪੜੌਂਜੇ ਦੇ ਵਿੱਚ ਜੀ?
ਕੰਮ ਬਿਲਕੁਲ ਸ਼ੁਰੂ ਕਰਾਤਾ ਜੀ। ਅੱਜ ਅਸੀਂ ਸ਼ੁਰੂਆਤ ਕਰਾ ਕੇ ਆਏ ਸਵੇਰੇ, ਅਤੇ ਸਾਡੇ ਪੰਜ ਛੇ ਪਰਿਵਾਰ ਨੇ। ਅਸੀਂ ਪਹਿਲਾਂ ਤੋਂ ਅਸੀਂ ਇਲੈਕਸ਼ਨ ਤੋਂ ਪਹਿਲਾਂ ਵੀ ਇਹ ਗੱਲ ਕਰਦੇ ਸੀਗੇ ਵੀ ਚਲੋ ਮਹਾਰਾਜ ਕਿਰਪਾ ਕਰੇ ਵੀ ਆਪਾਂ ਕਰਨਾ ਹੈ ਨਾ ਇਹ ਕੰਮ, ਅਤੇ ਹੁਣ ਅਸੀਂ ਸ਼ੁਰੂ ਕਰਾਤਾ। ਉਹ ਤੋਂ ਬਾਅਦ ਇੱਕ ਇੱਥੇ ਕਲੋਨੀ 'ਚ ਸਾਡੀ ਸੱਤ ਨੰਬਰ ਵਾਰਡ ਹੈ, ਅਸੀਂ ਉੱਥੇ ਵੀ ਸ਼ੁਰੂ ਕਰਾਉਣਾ, ਉਹਨਾਂ ਨੇ ਦੀਵਾਲੀ ਤੋਂ ਬਾਅਦ ਕਰਾਉਣਾ।
ਹੂੰ
ਅਤੇ ਵਧੀਆ ਇਹ ਭਰਾ ਆਪਣਾ ਵੀਰ ਹੈ ਨਾ, ਸਤਵਿੰਦਰ ਲੰਬੜ ਹੈ, ਅਤੇ ਚੜਦੀਕਲਾ ਗਰੁੱਪ ਹੈ, ਅਤੇ ਨਾਲ ਅਸੀਂ ਸਾਰੇ ਹੋ ਕੇ ਅਸੀਂ ਕਰਾ ਰਹੇ ਹਾਂ ਜੀ ਇਹ ਕੰਮ।
ਹੂੰ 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 ਬਾਈ ਜੀ, ਕਿਵੇਂ ਦੇਖਦੇ ਹੋ ਉਪਰਾਲੇ ਨੂੰ?
ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਚੰਗੀ ਹੈ ਜੀ ਇਹ ਗੱਲ ਤਾਂ ਹੈ ਨਾ ਜੀ।
ਹੂੰ
ਚਲੋ ਇਹ ਤਾਂ ਵਾਹਿਗੁਰੂ ਕਰਾਉਂਦਾ ਜੀ ਮਦਦ ਹੈ ਨਾ, ਪਰ ਮਤਲਬ ਹੁਣ
ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਇਹ ਉਪਰਾਲੇ ਅਗਰ ਹਰੇਕ ਪਿੰਡ ਦੇ ਵਿੱਚ ਇੱਦਾਂ ਦੇ, ਜਿੱਦਾਂ ਤੁਸੀਂ ਨੌਜਵਾਨ ਇਕੱਠੇ ਹੋ ਕੇ ਇਹ ਉਪਰਾਲਾ ਕਰ ਰਹੇ ਹੋ, ਮੈਂ ਨਾ ਬਾਈ ਪਿੰਡਾਂ ਦੀ ਨੁਹਾਰ ਹੀ ਬਦਲ ਜੂਗੀ, ਪਿੰਡਾਂ ਦੀ ਦਿਸ਼ਾ ਬਦਲ ਜੂਗੀ। ਪਿੰਡਾਂ ਦੇ ਵਿੱਚ ਗੱਲ ਕਰੀਏ ਗਰੀਬ ਗਰੀਬੀ ਚੱਕ ਹੋ ਜੂਗੀ ਕਿਤੇ ਨਾ ਕਿਤੇ, ਜਿਹੜੇ ਕੱਚੇ ਮਕਾਨ ਨੇ ਉਹ ਪੱਕੇ ਹੋ ਜਾਣਗੇ। ਬਹੁਤ ਵਧੀਆ ਉਪਰਾਲਾ ਕਿਤੇ ਨਾ ਕਿਤੇ।
ਬਹੁਤ, ਹਾਂਜੀ ਹਾਂਜੀ, ਇਹ ਤਾਂ ਹੈ ਜੀ ਗੱਲ। ਜੇ ਮਤਲਬ ਪਤਾ ਲੱਗੇ ਸਾਨੂੰ ਵੀ ਹਾਂ ਵੀ ਕਿਹਦਾ ਮਕਾਨ ਕਿਵੇਂ ਬਈ ਛੱਤ ਨਹੀਂ ਹੈ ਕਿਸੇ ਦੇ ਸਿਰ 'ਤੇ, ਤਾਂ ਆਪਾਂ ਛੱਤ ਦੇਣ ਤਿਆਰ ਹਾਂ ਉਹਨਾਂ ਨੂੰ।
ਹੂੰ ਹੂੰ ਜੀ ਹੂੰ ਸੋ ਇਹ ਵੀਰਾਂ ਦਾ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ? ਚੜਦੀਕਲਾ ਗਰੁੱਪ ਕਹਿੰਦੇ ਜੀ ਨਿਊ ਚੰਡੀਗੜ੍ਹ ਤੇ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਵੀਰ, ਅਖੀਰ ਵਿੱਚ ਕੀ ਬੇਨਤੀ ਕਰਨਾ ਚਾਹੋਗੇ ਨੌਜਵਾਨਾਂ ਨੂੰ, ਖਾਸ ਤੌਰ ਤੇ ਜੇ ਕਿਸੇ ਨੇ ਤੁਹਾਡੇ ਗਰੁੱਪ ਨਾਲ ਜੁੜਨਾ ਹੋਵੇ, ਜੁੜ ਵੀ ਸਕਦੇ ਨੇ ਬਾਈ ਇੱਥੇ?
ਬਿਲਕੁਲ ਜੀ ਬਿਲਕੁਲ, ਇਹ ਤਾਂ ਦੇਖੋ ਸੇਵਾ ਹੈ ਜੀ।
ਹੂੰ
ਜਿੰਨੀ ਜਿੰਨੀ ਸੇਵਾ ਸਾਨੂੰ ਮਤਲਬ ਅਸੀਂ ਆਪਣੇ ਅਸੀਂ ਤਾਂ ਕਰੇ ਰਹੇ ਹਾਂ ਜੀ, ਜੇ ਸਾਨੂੰ ਜਿੰਨੀ ਸੇਵਾ ਕੋਈ ਹੋਰ ਕਰਨਾ ਚਾਹੁੰਦਾ ਵੀਰ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਅਸੀਂ ਉਨਾ ਹੀ ਹੋਰ ਪਰਿਵਾਰਾਂ ਦੀ ਮਦਦ ਕਰ ਸਕਦੇ ਹਾਂ।
ਜੀ।
ਅਤੇ ਅਸੀਂ ਮੈਂ ਇੱਕ ਹੋਰ ਸੁਨੇਹਾ ਦੇਣਾ ਚਾਹੁੰਦਾ ਆਪਣੇ ਨਾਲ ਦੇ ਪਿੰਡਾਂ ਦੇ ਸਰਪੰਚਾਂ ਨੂੰ, ਨੌਜਵਾਨਾਂ ਨੂੰ ਵੀ ਇੱਕ ਆਪਣੇ ਪਿੰਡਾਂ ਵਿੱਚ ਵੀ ਆਪਣੇ ਘਰ ਪਿੰਡਾਂ ਦੇ ਵਿੱਚ ਦੇਖੋ ਜਿਹੜਾ ਲੋੜਵੰਦ ਪਰਿਵਾਰ ਹੈ, ਤੁਸੀਂ ਜਿੰਨੇ ਯੋਗ ਤੁਸੀਂ ਇਕੱਠੇ ਕਰਕੇ ਜੋ ਵੀ ਸਿਸਟਮ ਬਣਦਾ ਉਹਨਾਂ ਦਾ ਵਿਚਾਰਿਆਂ ਦਾ ਇੱਕ ਕਮਰਾ ਬਣਾਓ, ਇੱਕ ਵਾਸ਼ਰੂਮ ਬਣਾਓ, ਇੱਕ ਰਸੋਈ ਬਣਾਓ, ਚਾਹੇ ਦੋ ਕਮਰੇ ਨਹੀਂ ਬਣਦੇ ਤਾਂ ਇੱਕ ਇੱਕ ਬਣਾਓ। ਸਾਡੀ ਲੋੜ ਪੈਂਦੀ ਹੈ ਤਾਂ ਅਸੀਂ ਵੀ ਤੁਹਾਡੇ ਨਾਲ ਕੰਧ ਬਣ ਕੇ ਖੜਾਂਗੇ। ਅਤੇ ਤੁਸੀਂ ਇਹ ਜ਼ਰੂਰ ਉਪਰਾਲਾ ਕਰੋ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ, ਨੌਜਵਾਨ ਵੀਰਾਂ ਨੂੰ, ਵੀ ਤੁਸੀਂ ਇਹ ਜ਼ਰੂਰ ਉਪਰਾਲਾ ਆਪਣੇ ਪਿੰਡਾਂ 'ਚ ਵੀ ਦੇਖੋ ਵੀ ਕੌਣ ਲੋੜਵੰਦ ਪਰਿਵਾਰ ਹੈ। ਕਿਸੇ ਦੇ ਘਰ ਸਿਰ 'ਤੇ ਕੱਚੀ ਛੱਤ ਨਾ ਹੋਵੇ ਜੀ, ਸਾਰਿਆਂ ਦੇ ਸਿਰ 'ਤੇ ਪੱਕੀਆਂ ਛੱਤਾਂ ਹੋਣ, ਪੱਕੇ ਘਰ ਬਣੇ ਹੋਣ। ਤਾਂ ਇਹੀ ਤੁਹਾਡਾ ਸੁਨੇਹਾ ਜੀ ਮੇਰਾ ਸਾਰੇ ਵੀਰਾਂ ਨੂੰ।
ਕਿਉਂਕਿ ਛੋਟੇ ਛੋਟੇ ਉਪਰਾਲਿਆਂ ਨਾਲ ਹੀ ਕਿਤੇ ਨਾ ਕਿਤੇ ਸਮਾਜ ਪੱਕਾ ਹੁੰਦਾ ਹੈ ਨਾ, ਸੋਚ ਵੀ ਉਹਨਾਂ ਦੀ ਸਹੀ ਹੋ ਜਾਂਦੀ ਹੈ ਕਿਤੇ ਨਾ ਕਿਤੇ, ਫਿਰ ਕੰਮਕਾਰ ਵੀ ਕਰਦੇ ਨੇ, ਇੱਕ ਮ- ਮਤਲਬ ਕਿ ਹੌਸਲਾ ਵੀ ਮਿਲਦਾ ਵੀ ਸਾਡੀ ਉਹ ਮਦਦ ਕਰਕੇ ਕਿਤੇ ਨਾ ਕਿਤੇ ਨਾ ਕਿਤੇ ਉਹ ਵੀ ਸਾਨੂੰ ਹੌਸਲਾ ਮਿਲਦਾ, ਹੁਣ ਅਸੀਂ ਅਗਾਂਹ ਤੋਂ ਅ- ਆਪਣੇ ਸ- ਸੰਸਾਰ ਵਿੱਚ ਕੰਮਕਾਰ ਵੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ, ਦੇਖੋ ਇਹ ਤਾਂ ਭਲਾ ਹੈ ਜੀ। ਹੁਣ ਮੈਂ ਉਹੀ ਗੱਲ, ਪਿਛਲੇ ਦਿਨ ਵੀ ਖੂਨਦਾਨ ਕੈਂਪ ਸੀ ਸਾਡੇ ਪਿੰਡ, ਕਰਨਲ ਮਨਪ੍ਰੀਤ ਸ਼ਹੀਦ ਦੀ ਸ਼ਹੀਦ ਦੀ ਬਰਸੀ ਹੈ ਨਾ, ਵੀ ਖੂਨਦਾਨ ਹੈ ਜਿਕਰਾਂ ਜੀ, ਖੂਨ ਮੰਨ ਕੇ ਚੱਲੋ ਵੀ ਜਿਹੜਾ ਦਾਨ ਹੈ, ਮੈਂ ਦਾਨ ਦੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਜਿਕਰਾਂ ਖੂਨ ਦੀ ਕੋਈ ਫੈਕਟਰੀ ਨਹੀਂ ਹੈਗੀ, ਖੂਨ ਬੰਦਾ ਹੀ ਬੰਦੇ ਨੂੰ ਦੇ ਸਕਦਾ।
ਹਾਂਜੀ। ਹੂੰ ਹੂੰ
ਅਤੇ ਹੋਰ ਲੋੜਵੰਦ ਸਮਾਨ ਜਿਵੇਂ ਮੰਨ ਕੇ ਚੱਲੋ ਹੁਣ ਹੜ੍ਹ ਪੀੜਤਾਂ ਨੂੰ ਆਪਾਂ ਸ ਸਮੱਗਰੀ ਦੇਈ ਜਾ ਰਹੇ ਹਾਂ ਨਾ, ਸਮੱਗਰੀ ਵੀ ਦੇ ਰਹੇ ਹਾਂ।
ਹਾਂਜੀ। ਹੂੰ
ਮੈਂ ਉੱਥੇ ਦਾ ਵੀ ਸੁਨੇਹਾ ਤੁਹਾਨੂੰ ਦੇਣਾ ਚਾਹੁੰਦਾ, ਉਹ ਸਮੱਗਰੀ ਉਹਨਾਂ ਨੂੰ ਰਾਸ਼ਨ ਪਾਣੀ ਦਾ ਬਹੁਤ ਪੁੱਜ ਚੁੱਕਿਆ, ਪਰ ਇੱਕ ਪੈਸੇ ਦੀ ਲੋੜ ਹੈ।
ਹੂੰ ਹੂੰ
ਦੇਖੋ ਜਿਹੜੀ ਪੈਸੇ ਦੀ ਲੋੜ ਹੈ ਉਹ ਪੈਸੇ ਨਹੀਂ ਪੂਰੀ ਕਰਨੀ, ਉਹ ਬੰਦੇ ਨੂੰ ਆਪ ਪਤਾ ਹੁੰਦਾ ਵੀ ਮੈਨੂੰ ਆਹ ਚੀਜ਼ ਦੀ ਜ਼ਰੂਰਤ ਹੈ।
ਹੂੰ
ਮੈਂ ਤਾਂ ਆਹੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਜਿਵੇਂ ਮਨਕੀਰਤ ਔਲਖ ਵੀਰ ਪੈਸੇ ਵੰਡ ਰਿਹਾ, ਉਹ ਬੰਦੇ ਆਪਣੀ ਜ਼ਰੂਰਤ ਆਪ ਨੀਡ ਪੂਰੀ ਕਰੋਗੇ।
ਹੂੰ
ਸਾਡੇ ਪਿੰਡ ਤੋਂ ਸਾਡੇ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਸਾਡੇ ਗੁਰਦੁਆਰਾ ਸਾਹਿਬ ਤੋਂ ਵੀ ਅਤੇ ਸਾਡਾ ਟੂਰਨਾਮੈਂਟ ਦਾ ਫੰਡ ਪਿਆ ਸੀ, ਉਹ ਇਕੱਠਾ ਜਿਹੜਾ ਪਿਆ ਸੀ, ਅਸੀਂ ਟੂਰਨਾਮੈਂਟ ਕਰਾਉਣਾ ਏ, ਪਰ ਅਸੀਂ ਜਿਹੜਾ ਫੰਡ ਪਿਆ ਸੀ ਅਸੀਂ ਉਹ ਵੀ ਪੰਜ ਸੱਤ ਲੱਖ ਰੁਪਈਆ ਇਕੱਠਾ ਕਰਕੇ ਮੇਰੇ ਪਿੰਡ ਤੋਂ, ਪਿੰਡ ਪੜੌਂਜਿਆਂ ਤੋਂ ਟੀਮ ਹੈ ਜਿਹੜੀ ਉੱਥੇ ਉਹਨਾਂ ਤੱਕ ਪਹੁੰਚਾਉਣਾ, ਉਹ ਵੀ ਪਹੁੰਚਾਉਣਾ ਏ।
ਜੀ। ਹੂੰ ਹੂੰ
ਅਤੇ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਦੇਖੋ ਜਿਹੜੀ ਦਾਨ ਦੀ ਗੱਲ ਹੈ ਨਾ, ਜੇ ਤੁਸੀਂ ਪੈਸੇ ਦੀ ਜ਼ਰੂਰਤ ਪੈਣੀ ਤਾਂ ਉਹਨੂੰ ਪੈਸੇ ਨਾਲ ਹੀ ਨਿਬੇੜਨੀ ਹੈ।
ਹੂੰ
ਮਤਲਬ ਦਾਨ ਤਾਂ ਇਹੀ ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਦਾਨ ਇੱਦਾਂ ਹੀ ਦਾਨ ਕਰਨਾ ਚਾਹੀਦਾ ਤਾਂ ਕਿ ਜੋ ਤੁਹਾਡਾ ਜੀਵਨ ਸਫਲ ਹੋਵੇ। ਮੈਂ ਨਹੀਂ ਕਹਿੰਦਾ ਵੀ ਹਾਂ ਵੀ ਸਮਾਜ ਸੇਵਾ 'ਚ ਤੁਸੀਂ ਰਹਿ ਕੇ ਸਮਾਜ ਸੇਵੀਆਂ ਵਾਲੇ ਕੰਮ ਕਰੋ, ਅਸੀਂ ਚਲੋ ਮੈਂ ਨਹੀਂ ਕਹਿੰਦਾ, ਅਸੀਂ ਅਸੀਂ ਨਹੀਂ ਲਾਉਂਦੇ ਆਪਣੇ ਨਾਮ ਪਿੱਛੇ ਸਮਾਜ ਸੇਵੀ, ਕਿਉਂਕਿ ਪਤਾ ਕਿਆ ਚੱਕਰ ਹੈ, ਤੁਸੀਂ ਜੇ ਦਾਨ ਨਹੀਂ ਕਰਨਾ ਚਾਹੋਗੇ ਤਾਂ ਤੁਹਾਨੂੰ ਅੱਗੇ ਕਿਵੇਂ, ਤੁਹਾਡੇ ਅਗਲੀਆਂ ਪੀੜ੍ਹੀਆਂ ਨੂੰ ਕਿਵੇਂ ਪਤਾ ਲੱਗੂਗਾ?
ਹੂੰ
ਜੇ ਤੁਸੀਂ ਅੱਜ ਦਾਨ ਕਰੋਗੇ, ਤੁਹਾਡੇ ਦਿਲ ਹੋਣਗੇ, ਤੁਹਾਡੇ ਬੱਚੇ ਵੀ ਤੁਹਾਨੂੰ ਦੇਖ ਕੇ ਸਿੱਖਣਗੇ ਵੀ ਜੀ ਅਸੀਂ ਦਾਨ ਦੇਣ ਜੋਗੇ ਹੈਗੇ ਆ, ਕਿਸੇ ਦੀ ਮਦਦ ਕਰਨੇ ਜੋਗੇ ਹੈਗੇ ਆ, ਤਾਂ ਸਾਨੂੰ ਮਦਦ ਕਰਨੀ ਚਾਹੀਦੀ ਹੈ।
ਹੁਣ ਇੱਕ ਏਡੀ ਵੱਡੀ ਉਦਾਹਰਣ ਹੈ, ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਮਾਝਾ ਡੁੱਬਿਆ ਹੋਇਆ ਕਿਤੇ ਨਾ ਕਿਤੇ, ਸਾਰਾ ਡੁੱਬਿਆ ਪਿਆ।
ਹਾਂ ਬਿਲਕੁਲ
ਦੇਖੋ ਹੁਣ ਪੰਜਾਬ ਦੇ ਨਾਲ ਸਿਰਫ ਪੰਜਾਬ ਹੀ ਖੜਾ, ਪੰਜਾਬ ਦੇ ਲੋਕ ਹੀ ਖੜੇ ਨੇ, ਪੰਜਾਬੀ ਖੜੇ ਨੇ, ਪੰਜਾਬ ਪੰਜਾਬੀ ਦੇ ਨਾਲ ਪੰਜਾਬੀ ਖੜਾ, ਤਾਂ ਹੀ ਮਦਦ ਹੋ ਰਹੀ ਹੈ।
ਬਿਲਕੁਲ
ਹੁਣ ਜਦੋਂ ਤੁਸੀਂ ਮਨਕੀਰਤ ਔਲਖ ਉਹਨਾਂ ਦੀ ਉਦਾਹਰਨ ਦਿੱਤੀ ਹੈ ਵੀ ਕੈਸ਼ ਵੰਡ ਰਹੇ, ਕਈ ਸੰਸਥਾਵਾਂ ਵੀ ਕੈਸ਼ ਵੰਡ ਰਹੀਆਂ, ਮਤਲਬ ਕਿ ਆਪਣੇ ਪੰਜਾਬੀ ਲੋਕ ਮਦਦ ਕਰ ਰਹੇ ਨੇ ਵੀ ਉਹਨਾਂ ਦੀ ਬਾਂਹ ਫੜੀ ਜਾਵੇ ਕਿਤੇ ਨਾ ਕਿਤੇ, ਕਿਉਂਕਿ ਉਹ ਇਹੋ ਜਿਹੇ ਹਾਲਾਤਾਂ ਵਿੱਚੋਂ ਲੰਘ ਰਹੇ ਨੇ।
ਬਿਲਕੁਲ। ਪੰਜਾਬੀ ਜੀ, ਇੱਕ ਗੱਲ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਣੇ ਆ ਅੱਗੇ ਅੱਗੇ। ਮੈਨੂੰ ਤਾਂ ਇੱਦਾਂ ਲੱਗ ਰਿਹਾ ਜੀ ਜਿਵੇਂ ਵੀ ਆਪਾਂ ਦੇਖ ਰਹੇ ਹਾਂ ਵੀ ਆਪਣੇ ਬੰਦਿਆਂ ਦੀ ਵੱਧ ਤੋਂ ਵੱਧ ਮਦਦ ਕਰੋ, ਉਹਨਾਂ ਦੇ ਉਹਨਾਂ ਦੇ ਨਾਲ ਕੰਧ ਬਣ ਕੇ ਖੜੋ, ਤਾਂ ਕਿ ਜੋ ਆਪਾਂ ਨੂੰ ਆਉਣ ਵਾਲੀਆਂ ਦਿਨਾਂ ਦੇ ਵਿੱਚ ਉਹ ਉੱਥੋਂ ਦੇ ਲੋਕਾਂ ਦਾ ਵੀ ਆਪਾਂ ਸਹਾਰਾ ਬਣ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰ ਸਕੀਏ। ਆਹੀ ਸੁਨੇਹਾ ਦੇਣਾ ਚਾਹੁੰਦਾ ਜੀ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਚੜਦੀਕਲਾ ਗਰੁੱਪ ਵਾਲੇ ਵੀਰਾਂ ਦਾ ਇਹ ਸੁਨੇਹਾ, ਇਹ ਸੰਦੇਸ਼ ਤੁਹਾਨੂੰ ਕਿਵੇਂ ਦਾ ਲੱਗਿਆ? ਪਿੰਡ ਪੜੌਂਜੀਆਂ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਪਿੰਡਾਂ ਦੇ ਵਿੱਚੋਂ ਵੀ ਤੁਸੀਂ ਇਦਾਂ ਦੇ ਉਪਰਾਲੇ ਸ਼ੁਰੂ ਕਰ ਸਕਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।